ਇੱਕ ਕੁੜੀ ਇਹ ਦੱਸਦੇ ਲੋਕ ਵੀ ਤੇਰੇ ਨਾਲ ਹੁੰਦੀ ਸੀ, ਇੱਕ ਛੋਟੀ ਜਿਹੀ ਕੁੜੀ ਦਸ ਗਿਆਰਾਂ ਸਾਲਾਂ ਦੀ, ਰਾਣੀ, ਸੋਹਣੀ ਜਿਹੀ ਕੁੜੀ, ਉਹ ਕਿੱਥੇ ਆ?
हाँ, रानी। वह नहीं, वह चोरान चोरान चकली चोरान।
ਹੈਂ, ਮਿਲਦੀ ਨਹੀਂ? ਕਿੱਥੇ ਗਈ? ਚੋਰਾਂ ਨੇ ਚੱਕ ਲਈ? ਨਹੀਂ ਫਿਰ ਥਾਣੇ ਨਹੀਂ ਗਏ ਤੁਸੀਂ?
गया था थाने में।
ਥਾਣੇ ਵਾਲੇ ਕੀ ਕਹਿੰਦੇ?
वो आ जाइए आ जाइए बोलते हैं।
ਕਹਿੰਦੇ ਆ ਜਾਏਗੀ। ਕਿੰਨੇ ਸਾਲਾਂ ਦੀ ਸੀ ਉਹ?
पूरी चक्की पूरी चक्की थी जो जो आ गया अपना देवी का मंदिर, देवी का मंदिर,
ਹੈਂ, ਕੌਣ?
देवी का मंदिर है।
ਦੇਵੀ ਦੇ ਮੰਦਰ ਦੇ ਬਾਹਰ। ਨਹੀਂ, ਕਿੰਨੇ ਸਾਲਾਂ ਦੀ ਸੀ ਉਹ?
वह वह बारह तेरह साल की
ਬਾਰਾਂ ਸਾਲਾਂ ਦੀ ਸੀ। ਕੀ ਨਾਮ ਸੀ ਉਹਦਾ?
पूजा था। पूजा
ਉਹਦਾ ਨਾਂ ਕੀ ਸੀਗਾ ਕੁੜੀ ਦਾ?
पूजा
ਰਾਣੀ। ਕੀ ਨਾਂ ਸੀ?
रानी तो बड़ी थी,
ਵੱਡੀ ਰਾਣੀ ਸੀ। ਛੋਟੀ ਦਾ ਕੀ ਨਾਂ ਸੀ?
छोटी के ना पूजा।
ਹੈਂ, ਪੂਜੂ, ਪੂਜਾ, ਪੂਜਾ, ਪੂਜਾ।
हाँ, पूजा
ਠੀਕ ਹੈ ਬਾਪੂ। ਤੇ ਬਾਪੂ ਆ ਤੇਰੇ ਹੱਥ ਤੇ ਕੀ ਹੋਇਆ ਹੋਇਆ?
जो बस।
ਜ਼ਖਮ ਹੋਇਆ ਹੋਇਆ?
हाँ चल।
ਆਹ ਪੈਰ ਵੀ ਹੈ ਨਹੀਂ ਹੈ।
हाँ जो
ਆਹ ਪੈਰ ਦਿਖਾਈ ਬਾਪੂ।
वो तो तुमको तुम
ਇਹ ਵੀ ਪੈਰ ਹੈ ਨਹੀਂਗਾ।
पैर में साफ।
ਇਹ ਕੱਟੇ ਗਏ ਪੈਰ? ਇਹ ਕਾਹਦੇ ਨਾਲ ਹੋ ਗਿਆ ਸੀ ਬਾਪੂ? ਐ ਝੜ ਗਏ। ਆਹ ਹੱਥ ਦਿਖਾਈ। ਦੇਖੋ ਜੀ, ਲੈਟਰੀਨ ਲੱਗੀ ਹੋਈ ਹੱਥਾਂ ਨੂੰ। ਉਹਨਾਂ ਹੱਥਾਂ ਨਾਲ ਹੀ ਬਾਪੂ ਹੁਣ ਵਿਚਾਰਾ ਖਾ ਕੇ ਹਟਿਆ, ਚਾਹ ਪੀ ਕੇ ਹਟਿਆ। ਆ ਦੇਖੋ, ਆ ਟਾਇਲਟ ਲੱਗੀ ਹੋਈ ਆ, ਕਿਉਂਕਿ ਹੱਥਾਂ ਨਾਲ ਹੀ ਕੱਢ ਕੇ ਲੈਟਰੀਨ ਸੁੱਟ ਦੇਣੀ ਆ ਬਾਈ।
ਜਿੱਥੇ ਉਤਰਿਆ ਜਾਂਦੇ ਉੱਤੇ ਹੀ ਰਹਿੰਦਾ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਪਟਿਆਲੇ। ਇਹ ਕਿਹੜਾ ਗੇਟ ਹੈ ਜੀ?
ਬਾਈ ਸ਼ੇਰਾਂ ਵਾਲਾ ਗੇਟ।
ਇਹ ਸ਼ੇਰਾਂ ਵਾਲਾ ਗੇਟ ਹੈ ਜੀ। ਆ ਤੁਸੀਂ ਦੇਖੋ, ਕਾਲੀ ਦੇਵੀ ਮਾਤਾ ਦਾ ਮੰਦਿਰ ਹੈ ਇੱਥੇ ਪਟਿਆਲੇ।
ਨਾਲ ਹੀ ਕਾਲੀ ਅਸੀਂ ਆਏ
ਇਹਨਾਂ ਦੇ ਮਾਂ ਨੂੰ, ਇੱਕ ਬਾਪੂ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਬਾਪੂ ਬਾਲਾ ਰਾਮ ਪਿੰਡ ਆ ਬਾਪੂ ਦਾ, ਆਹ ਨਾਮ ਆ ਬਾਪੂ ਦਾ ਤੇ ਪਿੰਡ ਬਾਪੂ ਦੱਸਦਾ ਕਿਹੜਾ ਬਾਪੂ ਹੈ? ਗੌਂਦੀ ਮਾਜਰਾ। ਗੌਂਦੀ ਮਾਜਰਾ, ਦੌਂਦੀ ਮਾਜਰਾ, ਘੜਾਮ ਦੇ ਕੋਲੇ ਪੈਂਦਾ ਪਿੰਡ ਦੌਂਦੀ ਮਾਜਰਾ। ਉੱਥੋਂ ਦਾ ਰਹਿਣ ਵਾਲਾ। ਇੱਕ ਬੇਟਾ, ਇੱਕ ਬੇਟੀ ਆ। ਬੇਟੀ ਬਾਪੂ ਕਹਿੰਦਾ ਲੱਭਦੀ ਨਹੀਂ ਕਿੱਥੇ ਗਈ, ਚੋਰੀ ਹੋ ਗਈ ਕਹਿੰਦਾ। ਗਿਆਰਾਂ ਬਾਰਾਂ ਸਾਲਾਂ ਦੀ ਧੀ ਚੋਰੀ ਹੋ ਗਈ ਗਰੀਬ ਦੀ, ਤੇ ਥਾਣੇ ਵੀ ਗਿਆ ਸੀ ਰਿਪੋਰਟ ਲਿਖਾਉਣ, ਕਹਿੰਦੇ ਆ ਜੂਗੀ ਕੋਈ ਨਾ, ਫਿਕਰ ਨਾ ਕਰ, ਮੁੜ ਆਊ।
ਪਰ ਇਹ ਬੁੱਢਾ ਬਾਪੂ ਜਿਹਦੇ ਪੈਰ ਝੜ ਗਏ ਨੇ ਦੋਨੇ ਤੇ ਹੱਥ ਏਦਾਂ ਤੁਸੀਂ ਦੇਖੋ ਕਿਵੇਂ ਐਲ ਬਣੀ ਪਈ ਆ
ਹੱਥ ਵੀ ਝੜੇ।
ਤੇ ਰੇਹੜੀ ਦੇ ਉੱਤੇ ਪਿਆ। ਤੇ ਆ ਮਾਤਾ
ਇਹ ਰੇੜੀ ਖਿੱਚਦੀ
ਇਹ ਰੇਹੜੀ ਖਿੱਚਦੀ ਆ, ਰੁੜਦੀ ਆ ਕਈ ਕਈ ਕਿਲੋਮੀਟਰ
ਵਿੱਚ ਹੋਏ ਜਾਂਦੇ।
ਸ਼ਹਿਰ ਦੇ ਵਿੱਚ। ਮਾਤਾ ਦੇ ਕੁੜਤਾ ਪਾਇਆ ਬਾਪੂ ਵਾਲਾ ਹੀ ਤੇ ਕੱਛਾ ਪਾਇਆ ਥੱਲੇ, ਨੰਗੇ ਪੈਰ ਆ। ਹੁਣ ਮੀਂਹ ਪੈ ਕੇ ਹਟਿਆ, ਪਟਿਆਲੇ ਸ਼ਹਿਰ 'ਚ ਜ਼ੋਰਦਾਰ ਬਾਰਿਸ਼ ਹੋ ਕੇ ਹਟੀ ਆ ਹੁਣ ਤੋਂ ਇੱਕ ਘੰਟਾ ਅੱਧਾ ਘੰਟਾ ਪਹਿਲਾਂ। ਤੇ ਇਹ ਗਿੱਲੇ ਹੋਏ ਪਏ ਆ, ਭਿੱਜੇ ਆ ਸਾਰੇ ਕੱਪੜੇ ਇਹਨਾਂ ਦੇ ਗਿੱਲੇ ਹੋਏ ਹੋਏ ਆ। ਤੇ ਇਹਨਾਂ ਕੱਪੜਿਆਂ 'ਚ ਹੀ ਇਹਨਾਂ ਦੀ ਜ਼ਿੰਦਗੀ ਬਸੀ ਆ। ਆਹ ਗਲੇ ਹੋਏ ਕੇਲੇ ਪਏ ਨੇ, ਕਿਸੇ ਨੇ ਦੇਤੇ ਆ, ਕਿਸੇ ਨੇ ਫੁਲਕਾ ਦੇਤਾ, ਆ ਪਏ ਨੇ। ਹੁਣ ਅਸੀਂ ਇੱਥੇ ਰੋਕਿਆ, ਕੁਲਚੇ ਖਵਾਏ ਆ, ਇੱਕ ਪਲੇਟ ਬੇਬੇ ਕੁਲਚੇ ਖਾ ਗਈ, ਚਾਹ ਪੀ ਗਿਆ, ਮੱਠੀਆਂ ਖਾ ਗਿਆ ਬਾਪੂ ਵਿਚਾਰਾ। ਤੇ ਆ ਕਿਸੇ ਨੇ ਆਲੂ ਦੇਤੇ, ਆ ਆਲੂ ਰੱਖੀ ਫਿਰਦਾ ਸਿਰਹਾਣੇ। ਆ ਬੋਤਲ ਸਰੋਂ ਦੇ ਤੇਲ ਦੀ, ਜੇ ਤੜਕਾ ਲਾਉਣਾ ਪੈ ਗਿਆ ਕਿਤੇ ਸਰੋਂ ਦਾ ਤੇਲ ਆ ਬੋਤਲ 'ਚ, ਜੇ ਕੋਈ ਹੋਰ ਵੀ ਦੇ ਦਿੰਦਾ ਉਹ ਤੋਂ ਵੀ ਪਵਾ ਲੈਂਦਾ। ਸਿਰਹਾਣਾ ਗਿੱਲਾ ਹੋਇਆ ਪਿਆ ਆ, ਗਿੱਲੇ ਹੋਏ ਕੱਪੜੇ ਆ, ਬੂਟ ਦੇਤੇ ਕਿਸੇ ਨੇ। ਇਹ ਜ਼ਿੰਦਗੀ ਹੈ ਇਹਨਾਂ ਦੀ, ਇਹੀ ਇਹਨਾਂ ਦਾ ਘਰ ਆ। ਰਾਤ ਨੂੰ ਇਹ ਇੱਥੇ ਹੀ ਇਦਾਂ ਹੀ ਕਿਤੇ ਸੌਂ ਸੂ ਜਾਂਦੇ ਨੇ। ਭੁਪਿੰਦਰ ਸਿੰਘ ਦੱਸਦਾ ਇਹਦਾ ਰੇੜਾ ਕੋਈ ਖੋਹ ਕੇ ਲੈ ਗਿਆ ਪਹਿਲਾਂ ਕਿ ਚੋਰੀ।
ਇਹ ਛੇਵੀਂ ਰੇੜੀ ਹੈ ਜੀ
ਛੇਵੀਂ ਰੇੜੀ ਆ, ਛੇਵੀਂ। ਭੁਪਿੰਦਰ ਬਾਈ
ਇਹਨਾਂ ਦੀ ਵਿਚਾਰਿਆਂ ਦੀ। ਜਿਹੜੀ ਦੂਜੀ ਹੱਥ ਨਾਲ ਰੇੜ ਨਹੀਂ ਹੁੰਦੀ ਵਿੱਚ ਇਹ ਡੰਡੇ ਵਾਲੀ ਇੱਕ ਹੁੰਦੀ ਏ, ਉਹ ਵੀ ਕੋਈ ਖੋਹ ਕੇ ਲੈ ਗਿਆ।
ਅਮਲੀ ਭਾਈ ਤੁਹਾਨੂੰ ਪਤਾ ਹੀ ਹੈ।
ਹੁਣ ਪਰਸੋਂ ਫੇਰ ਇਹਨਾਂ ਦੇ ਪੈਸੇ ਖੋਏ ਨੇ।
ਪੈਸੇ ਵੀ ਤੁਸੀਂ ਦੱਸ ਦਿਓ,
ਬਾਬਾ ਮੁੰਨਾ ਕੇ ਮੁੰਨਾ ਕੇ ਪੈਸੇ ਪਰਸੋਂ ਕਿਸਨੇ ਖੋਸੇ ਹੈ? ਕਿੰਨੇ? ਉਹ ਕੀ ਨਾਂ ਲੈਂਦਾ ਉਹਦਾ? ਕਿੰਨਾ ਦਾ ਮੁੰਡਾ? ਕਹਿੰਦਾ ਟਿਆਂ ਦਾ ਮੁੰਡਾ।
ਖੋਹ ਕੇ ਲੈ ਗਿਆ ਮੈਂ।
ਖੋਹ ਕੇ ਨਾਲੇ ਕੁੱਟ ਕੇ ਗਏ ਨੇ ਜਿਹੜੇ ਨੂੰ।
ਦੇਖੋ ਉਹ ਜ਼ਾਲਮ ਬੰਦੇ, ਉਹ ਦੇਖੋ ਇਹ ਇਹ ਮਤਲਬ ਕੀ ਕਹੀਏ, ਉਹ ਗੱਲ ਆ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ।
ਇਹਨਾਂ ਦੀ ਜਿੱਦਣ ਹੁਣ ਰੇੜੀ ਖੋਈ ਗਈ, ਇਹਨਾਂ ਕੋਲ ਬਾਈ ਤੇਈ ਹਜ਼ਾਰ ਰੁਪਈਆ ਸੀ।
ਅੱਜ ਵੀ ਅਹਿਮਦ ਸ਼ਾਹ ਇੱਥੇ ਹੀ ਫਿਰਦੇ, ਅੱਜ ਵੀ ਉਹ ਲੁਟੇਰੇ ਇੱਥੇ ਹੀ ਆ, ਗਏ ਨਹੀਂ ਕਿਤੇ, ਸਾਡੇ ਵਿੱਚ ਹੀ ਆ, ਸਾਡੇ ਨਾਲ ਹੀ ਤੁਰੇ ਫਿਰਦੇ ਆ। ਆ ਦੇਖੋ ਇਹੋ ਜਿਹੇ ਬੰਦੇ ਤੋਂ ਪੈਸੇ ਖੋਹ ਕੇ ਬੰਦਾ ਕਰੂਗਾ ਕੀ? ਮੈਂ ਹੈਰਾਨ ਆ ਵੀ ਇਹੋ ਜਿਹੀ ਕਿਹੜੀ ਉਹਦੀ ਤਮਾ ਸੀ, ਇਹੋ ਜਿਹੀ ਕਿਹੜੀ ਉਹਦੀ ਜ਼ਰੂਰਤ ਪੂਰੀ ਹੋਈ ਹੋਊ ਵੀ ਇਹਨਾਂ ਦੇ ਪੈਸੇ ਖੋਹ ਲਏ ਵਿਚਾਰਿਆਂ ਦੇ। ਆਹ ਛੇਵੀਂ ਰੇਹੜੀ ਆ ਬਾਈ ਦੱਸਦਾ, ਪਹਿਲਾਂ ਕਿ ਇੱਕ ਰੇਹੜੀ ਖੋਲੀ ਜਿਹੜੀ ਇੱਦਾਂ ਹੱਥਾਂ ਨਾਲ ਚਲਾਉਣ ਵਾਲੀ ਹੁੰਦੀ ਆ, ਟਰਾਈਸਾਈਕਲ। ਫਿਰ ਕਿਸੇ ਨੇ ਰੇਹੜੀ ਲੈਤੀ, ਫਿਰ ਵੀਲ ਚੇਅਰ ਲੈਤੀ ਕਿਸੇ ਨੇ, ਫਿਰ ਵੀਲ ਚੇਅਰ ਤੇ ਲਈ ਫਿਰਦੀ ਰਹੀ ਬੇਬੇ ਇਹਨੂੰ। ਆ ਵੀਲ ਚੇਅਰ ਤੋਂ ਡਿੱਗ ਪਿਆ, ਸੱਟਾਂ ਲੱਗੀਆਂ। ਫਿਰ ਇਹ ਬਾਈ ਭੁਪਿੰਦਰ ਕਹਿੰਦਾ ਅਸੀਂ ਦੋ ਚਾਰ ਬੰਦਿਆਂ ਨੇ ਰਲ ਕੇ ਕਹਿ ਕਹਾ ਕੇ ਆਹ ਰੇਹੜੀ ਲੈ ਕੇ ਦਿੱਤੀ ਆ। ਹੁਣ ਮਤਲਬ ਐਂ ਹੀ ਜ਼ਿੰਦਗੀ ਰੇਹੜੀ ਤੇ ਚੱਲਦੀ ਆ। ਮਾਤਾ ਦਾ ਨਾਂ ਮੁੰਨੀ ਆ, ਮੁੰਨੀ ਆ ਮਾਤਾ ਦਾ ਨਾਮ ਤੇ ਬਾਪੂ ਦਾ ਨਾਮ ਬਾਲਾ ਰਾਮ।
ਮੁੰਨੀ।
ਤੇ ਇਹ ਬਾਲਾ ਤੇ ਮੁੰਨੀ ਅੱਜ ਪਟਿਆਲੇ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਆਪਾਂ ਸਾਰਿਆਂ ਤੋਂ ਹੀ ਇੱਕ ਸਵਾਲ ਪੁੱਛਦੇ ਘੁੰਮਦੇ ਆ। ਆਪਾਂ ਸਾਰਿਆਂ ਤੋਂ ਹੀ ਇਹ ਇੱਕ ਸਵਾਲ ਲੈ ਕੇ ਤੁਰ ਰਹੇ ਤੁਰੇ ਫਿਰਦੇ ਆ ਵੀ ਭਰਾਵੋ, ਅਸੀਂ ਕੌਣ ਆ, ਅਸੀਂ ਕਿਹਦੇ ਵਾਰਸ ਆ, ਅਸੀਂ ਕੀ ਆ, ਅਸੀਂ ਕਿਹੜੀ ਸੁਸਾਇਟੀ ਦਾ ਹਿੱਸਾ? ਅਸੀਂ ਉਸੇ ਧਰਤੀ ਤੇ ਆਏ ਹੋਏ ਅੱਜ ਜਿਹੜੀ ਗੁਰੂਆਂ ਪੀਰਾਂ ਦੀ। ਅਸੀਂ ਉਸੇ ਸ਼ਹਿਰ 'ਚ ਘੁੰਮ ਰਹੇ ਆ ਜਿੱਥੇ ਤੇਤੀ ਕਰੋੜ ਦੇਵੀ ਦੇਵਤਿਆਂ ਦੀ ਗੱਲ ਕਹਿ ਕੇ ਹਰ ਰੋਜ਼ ਲੱਖਾਂ ਕਰੋੜਾਂ ਦਾ ਦਾਨ ਦਿੱਤਾ ਜਾਂਦਾ। ਅਸੀਂ ਉਸੇ ਦੁਨੀਆ ਦੇ ਵਿੱਚ ਆ ਜਿਹੜੀ ਦੁਨੀਆ ਇਹ ਕਹਿੰਦੀ ਆ ਵੀ ਪਹਿਲਾਂ ਆਪਦੇ ਠੋਕਰਾਂ ਖਾਣ ਲਈ ਮਜਬੂਰ ਆ ਬਾਲਾ ਰਾਮ। ਕਿਉਂ ਅਸੀਂ ਇੰਨੇ ਬਦਲ ਗਏ? ਕਿਉਂ ਅਸੀਂ ਆਪਣੇ ਆਪ ਨੂੰ ਇੰਨਾ ਬਦਲ ਲਿਆ? ਅੱਜ ਅਸੀਂ ਚੰਦ ਤੇ ਪਹੁੰਚ ਗਏ ਆ, ਪਰ ਜ਼ਮੀਨ ਤੋਂ ਸਾਡੀਆਂ ਜੜ੍ਹਾਂ ਟੁੱਟੀਆਂ ਵਾ। ਕਿਉਂ? ਜਿੱਥੇ ਕਰੋੜਾਂ ਦੀਆਂ ਦੁਆਵਾਂ ਦੇਣ ਆਉਂਦੇ ਨੇ, ਜਿੱਥੇ ਕਰੋੜਾਂ ਦਾ ਚੜਾਵਾ ਚੜਾਉਣ ਆਉਂਦੇ ਨੇ, ਉੱਥੇ ਇਹਨਾਂ ਦੇ ਲਈ ਕੁਝ ਵੀ ਨਹੀਂ।
ਤਾਂ ਸਮਝ ਨਹੀਂ ਆਈ ਵੀ ਇਹਨਾਂ ਦਾ ਲੇਖਾ ਕੀ ਆ। ਉਹ ਭਈਆ ਰਹਿਣੀ ਉਹਨੂੰ ਭਈਏ ਛੱਡ ਗਏ ਨੇ, ਉਹਨੂੰ ਭਈਏ ਛੱਡ ਗਏ ਨੇ ਪਾਗਲ ਸਮਝ ਕੇ, ਚੱਲ ਤੇ ਧੱਕੇ ਖਾਂਦੀ।
ਕੋਈ ਸੁਸਾਇਟੀ, ਕੋਈ ਸੰਸਥਾ ਕੋਈ ਕੰਮ ਨਹੀਂ ਕਰਦੀ, ਕੋਈ ਧਾਰਮਿਕ ਜਥੇਬੰਦੀ ਕੋਈ ਇਦਾਂ ਦਾ ਉਪਰਾਲਾ ਨਹੀਂ ਕਰ ਸਕੀ ਅੱਜ ਤੱਕ। ਗੱਲ ਅੱਜ ਇਕੱਲੇ ਬਾਲਾ ਰਾਮ ਦੀ ਨਹੀਂ, ਗੱਲ ਅੱਜ ਇਕੱਲੀ ਮੁੰਨੀ ਮਾਤਾ ਦੀ ਨਹੀਂ, ਗੱਲ ਇਹਨਾਂ ਵਰਗੇ ਬਹੁਤ ਸਾਰੇ ਹੋਰ ਲੋਕਾਂ ਦੀ ਹੈ। ਅਸੀਂ ਲੁਧਿਆਣੇ ਸ਼ਹਿਰ ਤੋਂ ਚੱਲ ਕੇ ਆਏ ਹਾਂ ਇੱਥੇ। ਜੇ ਗੱਲ ਕਰੀਏ, ਸਾਡੇ ਸ਼ਹਿਰ ਦੇ ਵਿੱਚ ਹੀ ਬਹੁਤ ਸਾਰੇ ਲੋਕ। ਸਿਸਟਮ ਨੂੰ ਕੰਮ ਕਰਨਾ ਆਉਣਾ ਪੈਣਾ, ਸਿਸਟਮ ਨੂੰ ਬਦਲਣਾ ਪੈਣਾ। ਲੋਕਾਂ ਨੇ ਬਦਲ ਲਿਆ ਆਪਣੇ ਆਪ ਨੂੰ, ਲੋਕਾਂ ਨੇ ਆਪਦੇ ਕਲਚਰ ਨੂੰ ਬਦਲ ਲਿਆ, ਲੋਕਾਂ ਨੇ ਆਪਦੀ ਸੱਭਿਅਤਾ ਬਦਲ ਲਈ, ਲੋਕਾਂ ਨੇ ਸਾਡੀ ਪੰਜਾਬ ਇੱਥੋਂ ਦੀ ਸੱਭਿਅਤਾ ਛੱਡ ਕੇ ਪੱਛਮੀ ਸੱਭਿਅਤਾ ਅਪਣਾ ਲਈ। ਅਸੀਂ ਮਾਂ ਬਾਪ ਨੂੰ ਆਸ਼ਰਮਾਂ 'ਚ ਛੱਡਣ ਦੀ ਗੱਲ ਕਰਦੇ ਹਾਂ। ਅੱਜ ਅਸੀਂ ਆਪਣੀ ਉਹ ਦਲੀਲ ਦਿੰਨੇ ਆ ਜਿਹੜੀ ਇੱਕ ਨਾ ਜਾਂ ਮੈਂ ਕੋਈ ਜੌਬ ਕਰਦਾ, ਮੇਰੀ ਮਾਂ ਇਕੱਲੀ ਆ ਘਰੇ, ਵੀ ਉਹਨੂੰ ਰੱਖਣ ਵਾਸਤੇ ਕਮਰਾ ਹੈਗਾ ਕੋਈ, ਅਸੀਂ ਪੈਸੇ ਦੇ ਸਕਦੇ ਹਾਂ। ਐਦਾਂ ਦੇ ਸਮਾਜ ਦੇ ਵਿੱਚ ਅਸੀਂ ਰਹਿ ਰਹੇ ਹਾਂ। ਜਦੋਂ ਅਸੀਂ ਸਾਰਾ ਕੁਝ ਬਦਲ ਰਹੇ ਹਾਂ, ਫਿਰ ਸਾਡਾ ਸਿਸਟਮ ਕਿਉਂ ਨਹੀਂ ਬਦਲ ਰਿਹਾ? ਫਿਰ ਇਦਾਂ ਦੇ ਸ਼ੈਲਟਰ ਕਿਉਂ ਨਹੀਂ ਬਣ ਰਹੇ? ਫਿਰ ਸਾਡੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਐਸਜੀਪੀਸੀ ਦੀ ਜੇ ਆਪਾਂ ਗੱਲ ਕਰੀਏ, ਸਹੀ ਸਮਾਂ ਅੱਜ ਰੁਲਦੇ ਨੇ ਨਿਆਸਰਿਆਂ ਨੂੰ ਆਸਰਾ ਮਿਲਣ ਦੇਣ ਦੀ ਲੋੜ ਆ। ਅੱਜ ਹਜ਼ਾਰਾਂ ਕਿੱਲਾ ਜ਼ਮੀਨ ਦਾ ਐਸਜੀਪੀਸੀ ਕੋਲੇ, ਜੇ ਹਰ ਇੱਕ ਸ਼ਹਿਰ 'ਚ ਵੀਹ ਪੱਚੀ ਕਿੱਲਿਆਂ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਨਿਧਰਿਆਂ ਦੀ ਧਿਰ, ਨਿਆਸਰਿਆਂ ਦੇ ਆਸਰੇ, ਨਿਓਟਿਆਂ ਦੀ ਓਟ ਬਣਾਈਆਂ ਜਾਣ, ਤਾਂ ਇਦਾਂ ਰੁਲਣਾ ਨਾ ਪਵੇ ਸਾਡੀਆਂ ਮਾਵਾਂ ਨੂੰ, ਇਦਾਂ ਰੁਲਣਾ ਨਾ ਪਵੇ ਬਾਲਾ ਰਾਮ ਉਹਨਾਂ ਨੂੰ। ਬਾਲਾ ਰਾਮ ਸ਼ਾਇਦ ਕੋਈ ਆਊ ਮੇਰਾ ਪੁੱਤ ਜਿਹੜਾ ਕਹੂਗਾ, ਬਾਪੂ ਕਿਉਂ ਰੁਲਦਾ ਫਿਰਦਾ, ਚੱਲ ਮੇਰੇ ਕੋਲੇ, ਮੈਂ ਸੇਵਾ ਕਰਦਾ ਤੇਰੀ। ਹਰ ਰੋਜ਼ ਇੱਥੋਂ ਨਿਕਲ ਕੇ ਦਰ ਦਰ ਦੀਆਂ ਠੋਕਰਾਂ ਖਾਂਦੇ ਨੇ ਵੀ ਕੋਈ ਤਾਂ ਰੱਬ ਦਾ ਬੰਦਾ ਆਊਗਾ, ਕੋਈ ਤਾਂ ਆ ਕੇ ਕਹੂਗਾ ਬਾਪੂ ਮੈਂ ਤੇਰਾ ਪੁੱਤ ਆ। ਪਰ ਧੰਨਵਾਦ ਉਸ ਅਕਾਲ ਪੁਰਖ ਵਾਹਿਗੁਰੂ ਵੀ ਅਸੀਂ ਲੁਧਿਆਣੇ ਤੋਂ ਇੱਥੇ ਪਹੁੰਚੇ ਹਾਂ, ਬਾਪੂ ਬਾਲਾ ਰਾਮ ਤੇ ਮੁੰਨੀ ਮਾਂ ਨੂੰ ਲੈਣ ਆਏ ਹਾਂ। ਧੰਨਵਾਦ ਭੁਪਿੰਦਰ ਬਾਈ ਦਾ, ਜਿਹੜਾ ਸੱਤ ਮਹੀਨਿਆਂ ਤੋਂ ਇਹਨਾਂ ਦੇ ਮਗਰ ਲੱਗਿਆ। ਸੱਤ ਮਹੀਨੇ ਪਹਿਲਾਂ ਇਹਨਾਂ ਨੂੰ ਇਹ ਦੋਨੇ ਮਿਲੇ ਸੀ ਬਾਈ ਨੂੰ। ਸੱਤ ਮਹੀਨਿਆਂ ਤੋਂ ਜਦੋਂ ਵੀ ਬਾਈ ਕਹਿੰਦਾ ਮੈਂ ਪਟਿਆਲੇ ਆਉਣਾ, ਬਾਈ ਦਾ ਲਾਗਲਾ ਪਿੰਡ ਆ ਨੇੜੇ, ਤੇ ਬਾਈ ਇਹਨਾਂ ਨੂੰ ਮਿਲ ਕੇ ਜਾਂਦਾ, ਦੇਖ ਕੇ ਜਾਂਦਾ, ਜਿੰਨੀ ਕੁ ਜੋਗਾ ਹੈਗਾ ਮਦਦ ਕਰਕੇ ਜਾਂਦਾ। ਪਰ ਮਹਾਰਾਜ ਨੇ ਡਿਊਟੀ ਹੋਈ ਅੱਜ ਲਾਈ, ਸੱਚੇ ਪਾਤਸ਼ਾਹ ਨੇ ਅੱਜ ਹੀ ਸਾਨੂੰ ਸਮੱਤ ਬਖਸ਼ੀ, ਅੱਜ ਹੀ ਬਲ ਬੁੱਧੀ ਬਖਸ਼ੀ ਆ, ਅੱਜ ਅਸੀਂ ਪਟਿਆਲੇ ਸ਼ਹਿਰ 'ਚ ਪਹੁੰਚ ਗਏ। ਮੈਂ ਤਾਂ ਬੇਨਤੀ ਕਰਦਾ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਮਾਵਾਂ ਨੂੰ, ਆਪਾਂ ਮੰਦਿਰ ਜਾਂਦੇ ਹਾਂ, ਆਪਾਂ ਗੁਰੂ ਘਰ ਜਾਂਦੇ ਹਾਂ, ਆਪਾਂ ਮਸਜਿਦ ਜਾਂਦੇ ਹਾਂ, ਆਪਾਂ ਗਿਰਜਾ ਜਾਂਦੇ ਹਾਂ, ਪਰ ਉੱਥੇ ਬਾਹਰ ਬੈਠੀਆਂ ਰੱਬ ਦੀਆਂ ਮੂਰਤਾਂ ਨੂੰ ਕਈ ਵਾਰੀ ਅਸੀਂ ਦੇਖਦੇ ਨਹੀਂ, ਨਜ਼ਰਅੰਦਾਜ਼ ਕਰ ਜਾਂਦੇ ਹਾਂ। ਅੱਜ ਕਾਲੀ ਮਾਤਾ ਮੰਦਿਰ ਦੇ ਵਿੱਚ ਆਪਾਂ ਮੱਥਾ ਟੇਕਣ ਜਾਈਏ, ਉਹਦੇ ਗੇਟ ਦੇ ਬਾਹਰ ਹੀ ਬੈਠੀ ਆ ਮਾਤਾ ਦੇ ਰੂਪ ਦੇ ਵਿੱਚ ਇੱਕ ਮਾਂ, ਜਿਹਨੂੰ ਲੋੜ ਆ ਤੁਹਾਡੀ, ਪਰ ਤੁਸੀਂ ਨਜ਼ਰਅੰਦਾਜ਼ ਕਰ ਜਾਂਦੇ ਹੋ। ਬੇਨਤੀ ਆ, ਜੇ ਕੁਝ ਪਾਉਣਾ ਤਾਂ ਕੁਝ ਖੋਣਾ ਵੀ ਪੈਣਾ। ਜੇ ਆਪਾਂ ਆਪਣੇ ਆਪ ਨੂੰ ਰੱਬ ਦਾ ਭਗਤ ਮੰਨਦੇ ਹਾਂ, ਹੋਈਆਂ ਮੂਰਤਾਂ ਸਾਡੇ ਨਜ਼ਰ ਕਿਉਂ ਨਹੀਂ ਪੈਂਦੀਆਂ? ਤੇ ਅਸੀਂ ਅੱਜ ਪਟਿਆਲੇ ਸ਼ਹਿਰ ਆਏ ਆ, ਬਾਪੂ ਤੇ ਬੇਬੇ ਨੂੰ ਆਪਣੇ ਸੁਪਨਿਆਂ ਦੇ ਘਰ ਵਾਸਤੇ ਲੈਣ ਆਏ ਆ। ਅਰਦਾਸ ਕਰਿਓ ਅਸੀਂ ਇਸ ਬਜ਼ੁਰਗ ਜੋੜੇ ਦੀ ਸੇਵਾ ਕਰ ਸਕੀਏ। ਇਹ ਬਜ਼ੁਰਗ ਜੋੜਾ ਆਹ ਉਮਰ ਦੇ ਵਿੱਚ ਦੋਨਾਂ ਦੇ ਵਿੱਚੋਂ ਇੱਕ ਟਾਇਰ ਵੀ ਲਹਿ ਗਿਆ, ਦੋਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਕਿਸੇ ਕਾਰਨ, ਦੂਸਰੇ ਨੇ ਜਿਉਂਦੇ ਜੀ ਮਰ ਜਾਣਾ। ਅੱਜ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਦਿਨੋਂ ਦਿਨ। ਬਸ ਅਰਦਾਸ ਕਰ ਦਿਓ ਇੱਕ ਵੀ ਅਸੀਂ ਇਹਨਾਂ ਦੀ ਸੇਵਾ।